ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਦੇ ਲੱਖਾਂ ਮੁਲਾਜ਼ਮ ਅਤੇ ਪੈਨਸ਼ਨਰ ਜਿਨ੍ਹਾਂ ਨੇ ਆਪਣੇ ਸਾਢੇ ਪੰਜ ਸਾਲ ਦੇ ਏਰੀਅਰ ਨੂੰ ਲੈਣ ਦੇ ਲਈ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਪੈਂਤੀ ਸੌ ਛੱਬੀ ਦੋ ਹਜ਼ਾਰ ਚੌਵੀ, ਜਿਸ ਨੂੰ ਲੈ ਕੇ ਪਿਛਲੇ ਸਮੇਂ ਤੋਂ ਲਗਾਤਾਰ ਤਰੀਕਾਂ ਜਿਹੜੀਆਂ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੈ ਰਹੀਆਂ ਨੇ। ਪਿਛਲੀ ਚਾਰ ਦਸੰਬਰ ਤੋਂ ਬਾਅਦ ਤਰੀਕ ਜਿਹੜੀ ਕਿ ਅਠਾਰਾਂ ਦਸੰਬਰ ਨੂੰ ਸੀ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਪਣਾ ਐਫੀਡੈਵਿਟ ਜਿਹੜਾ ਸੀ ਹਾਈ ਕੋਰਟ ਜੱਜ ਸਾਹਿਬਾਨ ਅੱਗੇ ਜੱਜ ਸਾਹਿਬਾਨ ਦੁਆਰਾ ਮੰਗਿਆ ਗਿਆ ਸੀ ਕਿ ਉਹਨਾਂ ਦੇ ਖਰਚਿਆਂ ਬਾਰੇ ਜੋ ਕਿ ਵੇਰਵਾ ਕਿ ਉਹ ਸਿਸਟਮ ਨੂੰ ਕਿਸ ਤਰ੍ਹਾਂ ਚਲਾ ਰਹੇ ਨੇ ਤੇ ਕਿਸ ਤਰ੍ਹਾਂ ਦੇ ਖਰਚੇ ਜਿਹੜੇ ਇਸ਼ਤਿਹਾਰਾਂ ਤੇ ਹੋ ਰਹੇ ਨੇ। ਵਿੱਤ ਵਿਭਾਗ ਵੱਲੋਂ ਇਹ ਮੰਗਿਆ ਗਿਆ ਸੀ, ਪੰਜਾਬ ਸਰਕਾਰ ਦੁਆਰਾ ਇਹ ਪੇਸ਼ ਕੀਤਾ ਜਾਣਾ ਸੀ। ਪੰਜਾਬ ਸਰਕਾਰ ਦੇ ਲੱਖਾਂ ਮੁਲਾਜ਼ਮ ਪੈਨਸ਼ਨਰ ਨੇ ਜਿਹੜੇ ਕਿ ਉਡੀਕ ਕਰ ਰਹੇ ਨੇ ਉਹਨਾਂ ਦੇ ਦੋ ਹਜ਼ਾਰ ਸੋਲਾਂ ਤੋਂ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਨੂੰ ਲੈ ਕੇ, ਜਿਹੜੀ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਗਈ ਸੀ ਮੁਲਾਜ਼ਮਾਂ ਦੁਆਰਾ। ਉਹਨਾਂ ਦੀ ਇਸ ਮੰਗ ਨੂੰ ਲੈ ਕੇ ਪੰਜਾਬ ਸਰਕਾਰ ਜਿਹੜੀ ਹੈ ਉਹ ਡਬਲ ਬੈਂਚ ਦੇ ਕੋਲ ਚਲੀ ਗਈ ਹੈ, ਜਿਸ ਨੂੰ ਲੈ ਕੇ ਜਿਹੜੀ ਅਗਲੀ ਅਪੀਲ ਦਾਇਰ ਕੀਤੀ ਗਈ ਹੈ ਉਹ ਡਬਲ ਬੈਂਚ ਦੇ ਵਿੱਚ ਉਹਨਾਂ ਨੂੰ ਅਪੀਲ ਉਹਨਾਂ ਦੁਆਰਾ ਦਾਇਰ ਕੀਤੀ ਗਈ ਹੈ। ਜਿਹੜੀ ਅਗਲੀ ਪੇਸ਼ੀ ਹੋਣੀ ਹੈ ਉਹ ਅਗਲੀ ਪੇਸ਼ੀ ਜੋ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਜੋ ਉਡੀਕ ਉਹ ਕਰ ਰਹੇ ਸੀ ਉਸ ਨੂੰ ਲੈ ਕੇ ਸਾਢੇ ਪੰਜ ਸਾਲ ਦੇ ਏਰੀਅਰ ਨੂੰ ਲੈ ਕੇ ਹੁਣ ਤਕਰੀਬਨ ਦੋ ਸੌ ਬਵੰਜਾ ਮਹੀਨਿਆਂ ਦਾ ਬਕਾਇਆ ਉਸ ਦੀ ਉਡੀਕ ਹੈ ਜੋ ਉਹ ਮੁਲਾਜ਼ਮਾਂ ਦੀ ਖਤਮ ਨਹੀਂ ਹੋਈ। ਜਿਹੜੀ ਸਰਕਾਰ ਹੈ ਉਸਨੇ ਸਪਸ਼ਟ ਨੀਤੀ ਅਪਣਾ ਲਈ ਹੈ ਕਿ ਉਹ ਅਜੇ ਵੀ ਕੁਝ ਵੀ ਦੇਣ ਦੇ ਮੂਡ ਵਿੱਚ ਨਹੀਂ ਹੈ, ਲੰਮਾ ਲਮਕਾਉਣ ਦਾ ਰਾਹ ਅਪਣਾ ਰਹੀ ਹੈ। ਡਬਲ ਬੈਂਚ ਦੇ ਵਿੱਚ ਚਲੇ ਗਏ ਨੇ। ਅਗਲੀ ਸੁਣਵਾਈ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਕਿ ਹੋ ਰਹੀ ਹੈ ਉਹ ਡਬਲ ਬੈਂਚ ਦੇ ਵਿੱਚ ਹੋਵੇਗੀ। ਜੱਜ ਸਾਹਿਬਾਨ ਆਪਣਾ ਪੱਖ ਰੱਖਣਗੇ। ਜੱਜ ਸਾਹਿਬਾਨ ਦੁਆਰਾ ਅਗਲੀ ਸੁਣਵਾਈ ਬਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਤਕਰੀਬਨ ਇੱਕ ਮਹੀਨਾ ਅੱਗੇ ਕਰ ਦਿੱਤੀ ਗਈ ਹੈ ਡਿਲੇ, ਇਸ ਦੇ ਵਿੱਚ ਹੋਵੇਗੀ। ਅਗਲੀਆਂ ਕਾਰਵਾਈਆਂ ਸ਼ੁਰੂ ਹੋਣਗੀਆਂ, ਜਿਸ ਦੇ ਵਿੱਚ ਸਰਕਾਰ ਆਪਣਾ ਪੱਖ ਰੱਖਦੀ ਹੈ ਤੇ ਮੁਲਾਜ਼ਮ ਪੈਨਸ਼ਨਰ ਜਿਹੜੇ ਨੇ ਉਹ ਆਪਣਾ ਕੇਸ ਸ਼ਾਮਿਲ ਕਰਨਗੇ ਡਬਲ ਬੈਂਚ ਦੇ ਅੰਦਰ। ਵੱਡੀ ਉਮਰ ਦੇ ਜੋ ਸੱਤਰ ਪਚੱਤਰ ਸਾਲ ਦੇ ਲਗਾਤਾਰ ਇਸ ਮੰਗ ਨੂੰ ਲੈ ਕੇ ਮੰਗ ਕਰ ਰਹੇ ਨੇ ਬਕਾਇਆ ਜਿਹੜਾ ਸਾਨੂੰ ਦਿੱਤਾ ਜਾਵੇ, ਸਾਡੇ ਜਿਹੜੇ ਪੈਨਸ਼ਨਰ ਨੇ ਉਹ ਬਿਨਾਂ ਬਕਾਇਆ ਲਏ ਇਸ ਦੁਨੀਆ ਤੋਂ ਜਾ ਰਹੇ ਨੇ। ਸੋ ਉਹਨਾਂ ਲਈ ਵੱਡੀ ਪੀੜਾ ਹੈ। ਮੁਲਾਜ਼ਮ ਵੀ ਲਗਾਤਾਰ ਆਪਣੀ ਗੱਲ ਨੂੰ ਰੱਖਦੇ ਨੇ। ਲੱਖਾਂ ਰੁਪਇਆ ਜਿਹੜਾ ਸਰਕਾਰ ਵੱਲ ਬਣਦਾ ਹੈ, ਤਕਰੀਬਨ ਅਠਾਰਾਂ ਹਜ਼ਾਰ ਕਰੋੜ ਦੇ ਉੱਪਰ, ਜਿਹੜਾ ਕਿ ਜਿਹੜੀ ਅਮਾਊਂਟ ਸਰਕਾਰ ਤੇ ਮੁਲਾਜ਼ਮ ਪੈਨਸ਼ਨਰਾਂ ਨੂੰ ਨਹੀਂ ਦੇ ਰਹੀ। ਹਾਂਜੀ ਦੋਸਤੋ, ਕਿਤੇ ਨਾ ਕਿਤੇ ਵੱਡੀ ਰਕਮ ਲਗਾਤਾਰ ਜੋ ਕਿ ਪੰਜਾਬ ਸਰਕਾਰ ਦੁਆਰਾ ਟਾਲ ਮਟੋਲ ਦੀ ਨੀਤੀ ਇਸ ਨੂੰ ਲੈ ਕੇ ਅਪਣਾਈ ਜਾ ਰਹੀ ਹੈ। ਉਹਨਾਂ ਦੁਆਰਾ ਪਹਿਲਾਂ ਕਿਹਾ ਗਿਆ ਕਿ ਅਸੀਂ ਦੋ ਹਜ਼ਾਰ ਉਨੱਤੀ ਤੀਹ ਤੱਕ ਜਾਂ ਫਿਰ ਤੀਹ ਇਕੱਤੀ ਤੱਕ ਸਾਰੀ ਅਦਾਇਗੀ ਕਰ ਦੇਵਾਂਗੇ, ਜਿਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੁਆਰਾ ਸਿਰੇ ਤੋਂ ਇਸ ਨੂੰ ਨਕਾਰ ਦਿੱਤਾ ਗਿਆ। ਹੁਣ ਸਖਤ ਟਿੱਪਣੀਆਂ ਜੋ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੁਆਰਾ ਕੀਤੀਆਂ ਗਈਆਂ ਸੀ ਤੇ ਪੰਜਾਬ ਸਰਕਾਰ ਦੁਆਰਾ ਲਗਾਤਾਰ ਜੋ ਕਿ ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਹੈ ਮੁਲਾਜ਼ਮਾਂ ਦੀ ਇਸ ਮੰਗ ਨੂੰ ਲੈ ਕੇ, ਜਿਹੜੀ ਪੁਸ਼ਟੀ ਕੀਤੀ ਗਈ ਹੈ ਕਿ ਇਸ ਵਿੱਚ ਜਿਹੜੀ ਅਮਾਊਂਟ ਹੈ ਦੋ ਕਿਸ਼ਤਾਂ ਦੇ ਵਿੱਚ ਉਹਨਾਂ ਨੇ ਆਪਣੇ ਬਜਟ ਸੈਸ਼ਨ ਦੇ ਵਿੱਚ ਇਸ ਦਾ ਪ੍ਰਦਾਨ ਕਰ ਰੱਖਿਆ ਹੈ। ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰਾਂ ਨੂੰ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਭੁਗਤਾਨ ਸੀ ਕਰਨਾ ਉਹ ਨਹੀਂ ਕੀਤਾ ਗਿਆ। ਸੋ ਇਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਲਗਾਤਾਰ ਪੇਸ਼ੀਆਂ ਹੋ ਰਹੀਆਂ ਨੇ। ਅਗਲੀ ਪੇਸ਼ੀ ਬਾਈ ਜਨਵਰੀ ਨੂੰ ਹੋਣ ਜਾ ਰਹੀ ਹੈ। ਸਰਕਾਰ ਵੱਲੋਂ ਕੀ ਪੱਖ ਰੱਖਿਆ ਜਾਣਾ ਹੈ ਤੇ ਮੁਲਾਜ਼ਮ ਆਪਣਾ ਕੀ ਪੱਖ ਰੱਖਣਗੇ, ਇਹ ਦੇਖਣਾ ਹੋਵੇਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਕੋਈ ਅਪਡੇਟ ਆਉਂਦੀ ਹੈ ਇਸ ਨਿਊਜ਼ ਨੂੰ ਲੈ ਕੇ ਤਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।